ਇੱਕ ਨਾ ਮਾਈਂਡ ਨਾ ਕਰਿਓ, ਜੇ ਮੈਂ ਗਲਤ ਹੋਇਆ ਤੇ ਮੈਨੂੰ ਨਾਲ ਹੀ ਮਾਫੀ ਦੇ ਦਿਓ। ਇੱਕ ਨਾ ਹੁਣ ਬੜਾ ਰਿਵਾਜ ਚੱਲਿਆ ਆ ਕੈਨੇਡਾ, ਅਮਰੀਕਾ, ਇੰਗਲੈਂਡ, ਇੱਥੇ ਵੀ ਜਿਹੜੇ ਨਵੇਂ ਬੱਚੇ ਪੈਦਾ ਹੁੰਦੇ ਆ ਨਾ, ਕੁੜੀਆਂ ਮੁੰਡੇ, ਉਹਨਾਂ ਦੇ ਨਾਂ ਲੋਕੀ ਰੱਖਣ ਦਾ ਗੁਰਬਾਣੀ ਦੇ। ਇਦਾਂ ਨਹੀਂ ਸੀ, ਮਹਾਰਾਜ ਕਹਿੰਦੇ ਸੀ ਵੀ ਅਰਦਾਸ ਕਰਾਓ, ਮੁੱਖ ਵਾਕ ਲਓ ਤੇ ਜਿਹੜਾ ਪਹਿਲਾ ਅੱਖਰ ਆਵੇ ਉਹਦੇ ਤੇ ਨਾਂ ਰੱਖੋ। ਪਰ ਅਸੀਂ ਹੁਣ ਨਾ, ਮੈਂ ਪਹਿਲੋਂ ਮਾਫੀ ਮੰਗੀ, ਕੋਈ ਦਿਲ ਤੇ ਨਾ ਲਾਵੇ ਵੀ ਬੱਚੇ ਦਾ ਨਾਂ ਰੱਖਤਾ ਨਿਰਵੈਰ, ਨਿਰਭਉ। ਮੇਰੇ ਕੋਲ ਕਾਫੀ ਇਦਾਂ ਦੇ ਸਿੰਘਾਂ ਨੇ ਬਚਨ ਕੀਤੇ, ਜੁਗਾਦ, ਅਨਹਦ, ਇਹ ਬਾਣੀ ਦੇ ਸ਼ਬਦ ਆ। ਰੱਬ ਨਾ ਕਰੇ ਤੁਹਾਡਾ ਨਿਰਭਉ ਵੱਡਾ ਹੋ ਕੇ ਠੇਕੇ ਤੇ ਬਹਿ ਗਿਆ, ਤੁਹਾਡਾ ਨਿਰਵੈਰ ਵੱਡਾ ਹੋ ਕੇ ਡਾਂਸਰ ਦੇ ਨਾਲ ਨਾਚਣ ਲੱਗ ਪਿਆ। ਫਿਰ ਮੈਂ ਤਾਂ ਕਿਹਾ ਵੀ ਮੈਨੂੰ ਥੋੜਾ ਫੀਲ, ਮੈਂ ਕੋਈ ਗਿਆਨੀ ਨਹੀਂ, ਤੁਸੀਂ ਸੰਗਤ ਰੱਬ ਜੇ ਚੰਗਾ ਲੱਗੇ ਤੇ ਜ਼ਰੂਰ ਗੌਰ ਕਰਿਓ। ਜੇ ਗੁਰਬਾਣੀ ਚੋਂ ਨਾਂ ਰੱਖਣੇ ਆ ਨਾ ਨਾਨਕੀ ਕੌਰ, ਨਾਨਕ ਸਿੰਘ, ਤੇ ਫਿਰ ਉਹਨਾਂ ਨਾਵਾਂ ਪਿੱਛੇ ਗੁਰਮੁਖੋ ਜੀਵਨ ਲੱਗ ਗਿਆ ਜੇ। ਕਈ ਵਾਰ ਨਾ ਆਪਾਂ ਪਹਿਰਾ ਕਰ ਲੈਂਦੇ ਆ। ਮੈਂ ਤਾਂ ਕਿਹਾ ਵੀ ਜਿਹੋ ਜਿਹਾ ਨਾਮ ਗੁਰਬਾਣੀ ਮੁਤਾਬਕ ਹੈ, ਉਹਦੀ ਪਰਵਰਿਸ਼ ਵੀ ਉਦਾਂ ਹੀ ਹੋਣੀ ਪੈਣੀ। ਫਿਰ ਇਹ ਗੱਲ ਯਾਦ ਰੱਖਣੀ, ਜੇ ਆਪਾਂ ਪਰਉਪਕਾਰ ਸਿੰਘ ਨਾਂ ਰੱਖਿਆ ਵਾ ਤੇ ਫਿਰ ਘਰ ਦੇਣਾ ਪੈਣਾ, ਆਖੋ ਸਤਨਾਮ। ਜੇ ਸੰਤੋਖ ਸਿੰਘ ਨਾਂ ਰੱਖਿਆ ਵਾ ਤੇ ਫਿਰ ਵੱਟ ਨਹੀਂ ਵੱਢਣੀ, ਬੋਲ ਸਤਨਾਮ, ਹਨਾ। ਸੋ ਇਹ ਮੇਰੇ ਅੰਦਰ ਦਾ ਸੀ, ਮੈਂ ਨਾਲ ਮਾਫੀ ਕੀ ਵੀ ਕਈ ਰੰਗ ਹੋ ਸਕਦਾ ਕਿਸੇ ਦਿਲ ਨੂੰ ਕੋਈ ਸੰਗਤ ਬਹੁਤ ਸੁਣਦੀ ਵਿਦੇਸ਼ਾਂ 'ਚ ਵੀ, ਵੀ ਕਹਿਣ ਵੀ ਭਾਈ ਸਾਹਿਬ ਸਾਨੂੰ, ਮੈਂ ਵੈਸੇ ਕਿਹਾ ਵੀ ਜੇ ਨਾਂ ਰੱਖੋ ਮੁਬਾਰਕ ਹੈ ਤੁਹਾਨੂੰ, ਬੜੀ ਸੋਹਣੀ ਗੱਲ ਗੁਰਬਾਣੀ 'ਚੋਂ ਨਾਂ ਰੱਖੋ, ਪਰ ਇਹਦੀ ਜ਼ਿੰਮੇਵਾਰੀ ਲਓ। ਫਿਰ ਜ਼ਿੰਮੇਵਾਰੀ ਲੈਣੀ ਪੈਣੀ ਇਸ ਨਾਮ ਦੀ, ਕਿਉਂਕਿ ਗੁਰੂ ਦੇ ਨਾਮ ਵਿੱਚ ਵੀ ਬਰਕਤ। ਜੇ ਤਿਆਗ ਮਲ ਨਾਂ ਰੱਖਿਆ ਤੇ ਉਹ ਨਾਮ ਬਾਅਦ ਚ ਤੇਗ ਬਹਾਦਰ ਵੀ ਬਦਲਦਾ। ਅਜੇ ਤਿਆਗ ਮਲ ਹੈ, ਫਿਰ ਜਦੋਂ ਮਹਾਰਾਜ ਕਰਤਾਰਪੁਰ ਦੀ ਜੰਗ ਲੜਦੇ ਨਾ ਤੇ ਉਮਰ ਜਵਾਨੀ ਦੀ ਐਡੀ ਰੂਹ ਨਾਲ ਤੇਗ ਚਲਾਉਂਦੇ, ਫਿਰ ਮਹਾਰਾਜ ਸਾਹਿਬ ਨੇ ਉੱਥੇ ਜਾ ਕੇ ਆਖਿਆ ਸੀ ਇਹ ਤਿਆਗ ਮਲ ਨਹੀਂ, ਇਹ ਤੇ ਤੇਗ ਬਹਾਦਰ ਹੈ। ਨਾਵਾਂ 'ਚ ਵੀ ਬਰਕਤਾਂ ਹੁੰਦੀਆਂ। ਮਹਾਰਾਜ ਕਹਿੰਦੇ ਨਾਮ ਹੈ ਅਜੀਤ ਇਹਦਾ। ਜਦੋਂ ਚਮਕੌਰ ਦੀ ਗੜ੍ਹੀ 'ਚ ਵੱਡਾ ਸਾਹਿਬਜ਼ਾਦਾ ਕੁੱਦਦਾ ਨਾ, ਉਹ ਕਹਿੰਦਾ ਨਾਮ ਹੈ ਅਜੀਤ ਮੇਰਾ, ਜੀਤਾ ਨਹੀਂ ਜਾਊਂਗਾ, ਅਗਰ ਜੀਤਾ ਗਿਆ ਤਾਂ ਜੀਤਾ ਵਾਪਸ ਨਹੀਂ। ਨਾਮ 'ਚ ਬੜੀ ਬਰਕਤ ਹੈ, ਬਾਣੀ ਦੀ ਬੜੀ। ਮਹਾਰਾਜ ਸਾਹਿਬ ਦੇ ਪਹਿਲੀ ਘਟਨਾ ਹੋਈ ਤਿਆਗ ਮਲ ਦੀ। ਜੇ ਨਾਂ ਰੱਖਿਆ ਤੇ ਮਹਾਰਾਜ ਕਹਿੰਦੇ ਵੀਰ ਜੀ ਕਿਉਂ ਰੋਇਆ ਤੂੰ? ਕੌਣ ਕਹਿੰਦਾ ਤੂੰ ਗਰੀਬ ਹੈ, ਤੇਰੇ ਕੋਲ ਇਦਾਂ ਦੇ ਕੱਪੜੇ ਨਹੀਂ, ਆ ਜਾ ਮੇਰੇ ਕੋਲ ਬਹੁਤ ਘਰੇ ਪਏ ਆ, ਮੇਰੀ ਮਾਂ ਨੇ ਹੋਰ ਪਾ ਦਿੰਨੇ ਆ। ਆਪਾਂ ਇਦਾਂ ਕਰਦੇ, ਬਰਾਤ ਚੋਂ ਸਾਈਡ ਨੂੰ ਹੋ ਕੇ ਆਪਣੇ ਸਾਰੇ ਕੱਪੜੇ ਤੇ ਗਹਿਣੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਉਤਾਰ ਕੇ ਬੱਚੇ ਨੂੰ ਪਾ ਦਿੱਤੇ।
ਆਪਣੇ 'ਚ ਹੈ ਕੋਈ ਇਦਾਂ ਦਾ? ਅੰਮ੍ਰਿਤ ਵੀ ਛਕਿਆ, ਨਿਤਨੇਮ ਵੀ ਕਰਦੇ ਆ ਤੇ ਹੌਲੀ ਜਿਹੀ ਵਿਚੋਲੇ ਨੂੰ ਕਹਿੰਦੇ ਛਾਪਾਂ ਦੋ ਪਵਾ ਦੇ। ਇਹ ਗੁੱਸਾ ਲੱਗਦਾ ਕਈਆਂ ਨੂੰ ਵੀ ਇਹ ਬੜਾ ਔਖਾ ਜਿਹਾ ਪਹਿਰਾ, ਬੜਾ ਔਖਾ ਹੀਰੇ 'ਚ ਛੇਕ ਪਾਉਣਾ, ਕਿਸੇ ਇਲਮ ਦਾ ਔਖਾ ਉਸਤਾਦ ਹੋਣਾ, ਗੱਲਾਂ ਕਰਨੀਆਂ, ਕੱਪੜ ਰੂਪ ਸੁਹਾਵਣਾ ਛੱਡ। ਤਾਈਓ ਮਹਾਰਾਜ ਨੇ ਸਰਬ ਲੋਹ ਦਾ ਕੜਾ ਆਪਾਂ ਨੂੰ ਦਿੱਤਾ ਵੀ ਐਵੇਂ ਕਿਸੇ ਗਰੀਬ ਦੀ ਧੀ ਦਾ ਲਹੂ ਨਾ ਨਿਚੋੜਿਓ। ਇਹ ਗੁਰੂ ਦੀ ਸਾਂਝੀ ਕਥਾ ਵਾ, ਕੋਈ ਆਪਣੀ ਮਰਜ਼ੀ ਨਾਲ ਪਾ ਦੇ ਉਹਨੂੰ ਨਹੀਂ, ਉਹ ਭਾਵੇਂ ਜਹਾਜ਼ ਦੇ ਦੇ। ਕਈ ਬੰਦਿਆਂ ਨੇ ਆਪਣੀ ਧੀ ਨੂੰ ਦੇਣਾ। ਸਭ ਤੋਂ ਵੱਡੀ ਗੱਲ ਮੈਂ ਕਹਿੰਦਾ, ਜਿਹਨੇ ਧੀ ਦੇਤੀ ਮਗਰ ਕੀ ਰਹਿ ਗਿਆ। ਪਰ ਫੇਰ ਵੀ ਕੋਈ ਸਰਮਾਏਦਾਰ ਹੋਵੇ, ਉਹ ਆਪਦੀ ਮਰਜ਼ੀ ਨਾਲ ਜੋ ਮਰਜ਼ੀ ਦੇ ਦੇ, ਪਰ ਗੁਰੂ ਕੇ ਸਿੱਖ ਨੇ ਕਦੇ ਮੰਗਣਾ ਨਹੀਂ। ਇਹ ਗੱਲ ਨੋਟ ਕਰ ਲਿਓ। ਆਪਣੀ ਮਰਜ਼ੀ ਨਾਲ ਅਗਲੇ ਦਾ ਸ਼ੌਂਕ ਹੈ, ਪਰ ਜਿਹੜਾ ਖੁਦ ਮੰਗ ਮੰਗ ਕੇ ਅਗਲੇ ਨੂੰ ਤੰਗ ਕਰਨਾ, ਹੁਣ ਜਿਹਦੀਆਂ ਚਾਰ ਧੀਆਂ ਰਾਤ ਨੂੰ ਨੀਂਦ ਨਹੀਂ ਆਉਂਦੀ। ਅਸੀਂ ਕਿਤੇ ਮਰ ਚੱਲੇ ਹਾਂ? ਜਿੱਦਣ ਮੈਂ ਮਰਨਾ ਤੁਸੀਂ ਵੀ ਮਰਨਾ ਆ, ਸਾਰਾ ਕੁਝ ਲਾਹ ਲੈਣਾ ਅਗਲੇ। ਤੇ ਬਾਣੀ ਨੇ ਪਹਿਲਾਂ ਹੀ ਕਹਿਤਾ, ਕੱਪੜ ਰੂਪ ਸੁਹਾਵਣਾ ਛੱਡ ਦੁਨੀਆ। ਮਹਾਰਾਜ ਨੇ ਚੋਲਾ ਵੀ ਦੇਤਾ, ਪਜਾਮੀ ਵੀ, ਜੁੱਤੀ ਵੀ, ਕਲਗੀ ਵੀ, ਸਾਰਾ ਕੁਝ ਗਹਿਣੇ ਦੇ ਕੇ ਤੇ ਆਪ ਕੱਲੀ ਨਿੱਕਰ ਚ ਆ ਗਏ। ਉਹ ਬੱਚਾ ਬੜਾ ਖੁਸ਼, ਬੜਾ ਛਾਲਾਂ ਮਾਰੇ ਤੇ ਜਦੋਂ ਆਏ ਤੇ ਮਾਤਾ ਨਾਨਕੀ ਕਹਿਣ ਲੱਗੀ, ਲਾਲ ਜੀ ਆ ਕੀ? ਕਹਿੰਦੇ ਮਾਂ ਮੇਰੇ ਵਰਗਾ ਇੱਕ ਵੀਰਾ ਸੀ, ਨਾਨਕ ਨਾਮ ਚੜ੍ਹਦੀ ਕਲਾ। ਇਹ ਘਰ ਬੜਾ ਵੱਡਾ ਹੈ, ਇੱਥੇ ਬਾਬਾ ਨਾਨਕ ਜੀ ਲੰਗਰ ਦਿੰਦੇ ਨਾ ਜਦੋਂ ਪੂਰੀ ਕਾਇਨਾਤ ਨੂੰ। ਅੱਜ ਵਰਲਡ ਵਿੱਚ ਸਾਡੇ ਲੰਗਰ ਦੀ ਚਰਚਾ ਵਾ ਵੀ ਸਿੱਖ ਵੰਡਦੇ। ਔਰ ਯਾਦ ਰੱਖਣਾ, ਉਹ ਪਹਿਲਾ ਲੰਗਰ ਜਦੋਂ ਲੱਗਾ ਤੇ ਮਹਾਰਾਜ ਦੇ ਥੱਪੜ ਵੱਜਿਆ ਸੀ ਮੂੰਹ ਤੇ। ਪਟਵਾਰੀ ਮਹਿਤਾ ਕਲਿਆਣ ਦਾਸ ਨੇ ਚਾਟਾ ਮਾਰਿਆ ਤੇ ਬੇਬੇ ਨਾਨਕੀ ਭੈਣੋ ਪਹਿਲਾ ਸਿੱਖ ਹੈ। ਉਹਨਾਂ ਕਿਹਾ ਬਾਬਲਾ ਨਾ ਮਾਰ ਮੇਰੇ ਵੀਰ ਨੂੰ, ਆਖੋ ਸਤਨਾਮ, ਨਾ ਮਾਰ ਇਹਨੂੰ, ਇਹ ਰੱਬ ਦੀ ਮੂਰਤ, ਖੁਦਾ ਦੀ ਮੂਰਤ ਹੈ, ਇਹਨੂੰ ਨਾ ਮਾਰ। ਕਹਿਣ ਲੱਗੇ ਇਹਨੇ ਬਰਬਾਦੀ ਕਰਤੀ ਹੈ। ਕਹਿੰਦੀ ਨਹੀਂ, ਆਬਾਦੀ ਕਰਤੀ ਹੈ। ਤੂੰ ਸੱਚਾ ਸੌਦਾ ਕਿਹਾ ਸੀ, ਤੇਰੇ ਬਿਜ਼ਨਸ ਪਤਾ ਨਹੀਂ ਕਦੋਂ ਮੁੱਕ ਜਾਣੇ ਐ, ਪਰ ਜਿਹੜਾ ਸੌਦਾ ਇਹਨੇ ਅੱਜ ਕੀਤਾ ਰਹਿੰਦੀ ਦੁਨੀਆ ਤੱਕ ਰਹਿਣਾ ਏ, ਤੇ ਜਿਹਨੂੰ ਕਿਤੇ ਵੀ ਢਿੱਡ ਦੀ ਪੀੜ ਪੂਰੀ ਨਹੀਂ ਹੁੰਦੀ ਉਹਦੀ ਇਹਦੇ ਘਰੋਂ ਹੋਇਆ ਕਰੇਗੀ। ਅੱਜ ਜਦੋਂ ਵੀ ਭੁੱਖ ਲੱਗੀ ਹੋਵੇ, ਜੋਰਾਂ ਦੀ ਜੇਬ 'ਚ ਰੁਪਈਆ ਨਾ ਹੋਵੇ ਤੇ ਖੀਰ, ਕੜਾਹ, ਜਲੇਬੀਆਂ, ਤੇ ਜਦੋਂ ਗਰੀਬ ਬਹਿ ਕੇ ਆਈਸਕ੍ਰੀਮ ਖਾਂਦਾ ਤੇ ਉਹਨੂੰ ਬਾਬੇ ਦਾ ਸ਼ੁਕਰਾਨਾ ਕਰਨਾ ਚਾਹੀਦਾ ਵੀ ਮਹਾਰਾਜ ਮੈਂ ਇੰਨੀ ਜੋਗਾ ਨਹੀਂ ਸੀ। ਸੋ ਮਹਾਰਾਜ ਸਾਹਿਬ ਜੀ ਨੇ ਉਹ ਸਾਰੇ ਬਸਤਰ ਗਹਿਣੇ ਦੇਤੇ। ਮਾਤਾ ਜੀ ਕਹਿੰਦੇ ਲਾਲ ਜੀ ਕਿੱਥੇ? ਕਹਿੰਦੇ ਦੇ ਆਏ ਆ, ਲੋੜਵੰਦ ਸੀ। ਜਦੋਂ ਬਰਾਤ ਆਈ, ਵਿਆਹ ਹੋਇਆ ਤੇ ਛੇਵੇਂ ਪਾਤਸ਼ਾਹ ਆ ਗਏ। ਪਹਿਲੀ ਭਵਿੱਖਬਾਣੀ ਤੁਸੀਂ ਸੁਣ ਲਈ ਹੈ, ਦੂਜੀ ਆ। ਕਹਿਣ ਲੱਗੇ ਕੀ ਹੋਇਆ ਮਾਤਾ ਜੀ?
ਕੀ ਹੋਇਆ ਏ ਕਰਮਾਂ ਵਾਲਿਓ? ਕਹਿਣ ਲੱਗੇ, ਸਾਈਂ, ਪਤਾ ਨਹੀਂ ਲੱਗਦਾ ਵੀ ਆਹ ਜੋਤ ਕਿਹੜੀ ਆਈ ਆਪਣੇ ਘਰ। ਮੈਂ ਇੰਨੀ ਰੂਹ ਦੇ ਨਾਲ ਇਹਨੂੰ ਗਹਿਣੇ ਤੇ ਬਸਤਰ ਪਾ ਕੇ ਬਰਾਤ ਲਈ ਤਿਆਰ ਕੀਤਾ ਏ, ਤੇ ਇਹ ਆਪਣੇ ਕੱਪੜੇ ਦੇ ਕੇ ਕਿਸੇ ਦਾ ਨੰਗ ਢੱਕ ਕੇ ਆਪ ਨੰਗਾ ਹੋ ਗਿਆ। ਤੇ ਮਹਾਰਾਜ ਚੁੱਪ ਹੋ ਗਏ। ਕੁਝ ਟਾਈਮ ਚੁੱਪ ਰਹੇ, ਕਹਿਣ ਲੱਗੇ, ਸਾਈਂ, ਗੁੱਸਾ ਕੀਤਾ? ਮੈਂ ਕੁਝ ਗਲਤ ਬੋਲਤਾ? ਕਹਿੰਦੇ, ਨਹੀਂ ਨਾਨਕੀ, ਸਾਡੇ ਨੇਤਰਾਂ ਨੂੰ ਦਿਸ ਰਿਹਾ ਹੈ, ਇਹ ਇਲਾਹੀ ਨੂਰ ਹੈ, ਪਰਉਪਕਾਰੀ ਜੋਤ ਹੈ। ਅੱਜ ਇੱਕ ਦਾ ਨੰਗ ਵੇਖ ਕੇ ਇਹਨੇ ਆਪਣੇ ਕੱਪੜੇ ਉਤਾਰ ਕੇ ਨੰਗ ਢਕਿਆ। ਇੱਕ ਦਿਨ ਇਹੋ ਜਿਹਾ ਸਮਾਂ ਆਊਗਾ ਜਦੋਂ ਪੂਰਾ ਹਿੰਦੁਸਤਾਨ ਨੰਗਾ ਹੋਊਗਾ ਤੇ ਇਹ ਆਪਣਾ ਤਨ ਮਨ ਧਨ ਦੇ ਕੇ ਚਾਦਰ ਬਣ ਕੇ ਢੱਕ ਲੈਣਗੇ। ਇਹ ਬਚਨ ਦੂਜੀ ਭਵਿੱਖਬਾਣੀ ਦਾ ਸੀ। ਅੱਜ ਇੱਕ ਬੱਚੇ ਦਾ ਨੰਗ ਢਕਿਆ, ਯਾਦ ਰੱਖਿਓ, ਇੱਕ ਦਿਨ ਪੂਰੇ ਹਿੰਦੁਸਤਾਨ ਦਾ ਨੰਗ ਢੱਕ ਲੈਣਗੇ। ਠੀਕਰ ਫੋਰ ਦਲੀਸ ਸਿਰ, ਪ੍ਰਭਪੁਰ ਕੀਓ ਪਇਆਣ, ਤੇਗ ਬਹਾਦਰ ਸੀ ਕਿਰਿਆ, ਕਰੀ ਨਾ ਕਿਨਹੂ। ਇਹ ਮਹਾਰਾਜ ਦੀਆਂ ਬਰਕਤਾਂ। ਔਰ ਜਦੋਂ ਜੰਗ ਦੇ ਵਿੱਚ ਜੌਹਰ ਵਿਖਾਏ ਤੇ ਤੇਗ ਇੰਨੀ ਰੂਹ ਨਾਲ ਵਾਹੀ, ਮਹਾਰਾਜ ਕਹਿੰਦੇ, ਨਹੀਂ, ਤਿਆਗ ਮੱਲ ਨਹੀਂ, ਹੁਣ ਤੇਗ ਬਹਾਦਰ ਹੈ। ਉੱਥੇ ਮਹਾਰਾਜ ਨੇ ਨਾਮ ਚੇਂਜ ਕੀਤਾ ਤੇ ਉਹ ਨਾਮ ਦੀ ਬਰਕਤ ਫਿਰ 1675 ਨੂੰ, ਜਿਹੜਾ ਆਪਾਂ 350 ਸਾਲਾ ਮਨਾ ਰਹੇ ਹਾਂ, ਉੱਥੇ ਪ੍ਰਗਟ ਹੋਈ। ਜਦੋਂ ਜਲਾਦ ਆਇਆ, ਸਮਾਂ ਨਹੀਂ, ਉਹ ਹੱਸ ਕੇ ਕਹਿੰਦਾ, ਬਾਬਾ ਤਿਆਰ ਹੋ ਜਾ। ਮਹਾਰਾਜ ਕਹਿੰਦੇ, ਅਸੀਂ ਤੇ ਪਹਿਲਾਂ ਹੀ ਤਿਆਰ ਹੈ, ਤੂੰ ਤਿਆਰੀ ਕਰ ਲੈ, ਆ ਤਿੱਖਾ ਕਰ ਲੈ ਆਪਣਾ ਸਾਜੋ ਸਮਾਨ, ਤਲਵਾਰ ਤੇਗਾ, ਕਦੇ ਸਾਡੀ ਗਰਦਨ ਕੱਟਣ ਲੱਗਿਆਂ ਰਸਤੇ 'ਚ ਨਾ ਅੜਕ ਜੇ। ਉਹਨੇ ਬਚਨ ਕੀਤਾ, ਕਹਿਣ ਲੱਗਾ, ਨਹੀਂ, ਮੇਰਾ ਪਿਓ ਜਲਾਦ, ਮੇਰਾ ਬਾਬਾ ਜਲਾਦ, ਮੇਰਾ ਦਾਦਾ, ਮੇਰਾ ਪੜਦਾਦਾ, ਸਾਡੀ ਪੀੜ੍ਹੀ ਜਲਾਦਾਂ ਦੀ ਹੈ। 57 ਸ਼ਲੋਕ, 59 ਸ਼ਬਦ ਨੇ ਗੁਰੂ ਗ੍ਰੰਥ ਸਾਹਿਬ 'ਚ ਗੁਰੂ ਤੇਗ ਬਹਾਦਰ ਸਾਹਿਬ ਦੇ। ਵੈਰਾਗਮਈ, ਤਿਆਗਮਈ, ਇਤਿਹਾਸ ਕਹਿੰਦਾ ਜ਼ਿਆਦਾ ਨਹੀਂ ਸੀ ਬੋਲਦੇ ਨਾ ਹੱਸਦੇ। ਉਸ ਦਿਨ ਕਹਿੰਦੇ ਮਹਾਰਾਜ ਬੜੇ ਖੁਸ਼ ਹੋਏ, ਬੜਾ ਹੱਸੇ ਤੇ ਹੱਸ ਕੇ ਕੀ ਕਹਿੰਦੇ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਮੈਂ ਹਾਂ ਤੇਗ ਤੇ ਕੱਢ ਲੈ ਤੇਗ ਤੂੰ ਵੀ, ਇੱਕ ਵਾਰ ਨੀ ਪਰਖ ਲਈਂ 100 ਤੇਗਾਂ। ਮੈਂ ਤੇ ਜੰਮਿਆ ਹੀ ਤੇਗਾਂ ਦੀ ਛਾਂ ਥੱਲੇ, ਮੇਰੇ ਪਿਓ ਨੇ ਪਾਈਆਂ ਸੀ ਦੋ ਤੇਗਾਂ। ਮੇਰੇ ਪਿਓ ਦੀ ਅਣਖ ਬਹਾਦਰੀ ਤੇ ਰਿਹਾ ਪਰਖਦਾ ਤੇਰਾ ਪਿਓ ਤੇਗਾਂ। ਤੂੰ ਵੇਖ ਲਈਂ ਨਵੇਂ ਭਵਿੱਖ ਅੰਦਰ ਤੇ ਮੇਰੇ ਪੁੱਤਰ ਨੇ ਵਾਹੁਣੀਆਂ ਓ ਤੇਗਾਂ, ਉਹਦੀ ਤੇਗ ਵਿੱਚੋਂ ਐਸੀ ਤੇਗ ਨਿਕਲੂ ਤੇ ਤੇਰੀਆਂ ਲਵੇਗੀ ਸੋਹਣਿਆ ਖੋਹ ਤੇਗਾਂ, ਤੇ ਤੇਰੀਆਂ ਲਵੇਗੀ ਸੋਹਣਿਆ ਖੋਹ ਤੇਗਾਂ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਆ ਜਾ, ਸਾਡਾ ਵੀ ਨਾਂ ਤੇਗ ਬਹਾਦਰ ਹੈ, ਸਾਡੇ ਪਿਓ ਨੇ ਦੋ ਪਾਈਆਂ ਤੇ ਤੇਰਾ ਪਿਓ ਉਧਰ ਪਰਖਦਾ ਰਿਹਾ, ਚਾਰ ਜੰਗ ਲੜੇ, ਅੱਜ ਚਲਾ ਤੇਗ, ਅਸੀਂ ਤਿਆਰੀ 'ਚ ਬੈਠੇ। ਇਤਿਹਾਸ ਕਹਿੰਦੇ ਇੰਨੇ ਜ਼ੋਰ ਨਾਲ ਤੇਗ ਚੱਲੀ, ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਧੜ ਤੋਂ ਲੱਥ ਕੇ ਧਰਤੀ ਦੀ ਗੋਦ ਵਿੱਚ ਡਿੱਗ ਪਿਆ। ਲਹੂ ਧਰਤੀ ਤੇ ਡਿੱਗਾ, ਤੇਜ਼ ਹਨੇਰੀ ਚੱਲੀ, ਹਵਾ ਚੱਲੀ। ਸ਼ਹੀਦ ਕੀ ਜੋ ਮੌਤ ਹੈ ਉਹ ਕੌਮ ਕੀ ਹਯਾਤ ਹੈ, ਹਯਾਤ ਤੋ ਹਯਾਤ ਹੈ ਕਿ ਮੌਤ ਵੀ ਹਯਾਤ ਹੈ। ਜਦ ਡੁੱਲਦਾ ਖੂਨ ਸ਼ਹੀਦਾਂ ਦਾ, ਤਕਦੀਰ ਬਦਲਦੀ ਕੌਮਾਂ ਦੀ, ਰੰਬੀਆਂ ਨਾਲ ਖੋਪਰ ਲਹਿੰਦੇ ਜਾਂ ਤਸਵੀਰ ਬਦਲਦੀ ਕੌਮਾਂ ਦੀ। ਸਤਿਗੁਰੂ ਦਾ ਡੁੱਲ੍ਹਿਆ ਖੂਨ ਜਿਹੜਾ ਹਿੰਦੁਸਤਾਨ ਦੀ ਪੱਤ ਨੂੰ ਨਵਾਂ ਰੰਗ ਚੜ੍ਹਾ ਗਿਆ। ਇਹ ਸਿਰਫ ਦਰਸ਼ਨ ਕੀਤੇ ਪੰਛੀ ਜਹਾਜ਼। ਬੜਾ ਵੱਡਾ ਇਤਿਹਾਸ ਮਹਾਰਾਜ ਦਾ, ਲੰਮਾ ਸਮਾਂ ਪ੍ਰਚਾਰ ਪ੍ਰਸਾਰ ਵਾਸਤੇ ਗੁਜ਼ਾਰਿਆ। ਆਸ ਕਰਦੇ ਹਾਂ ਆਪ ਜੀ ਨੇ ਬੜਾ ਪਿਆਰ ਦਿੱਤਾ। ਮੇਰੀਆਂ ਭੁੱਲਾਂ ਮੈਨੂੰ ਮਾਫ ਕਰ ਦਿਓ ਤੇ ਰਲ ਮਿਲ ਕੇ ਇੱਕ ਦੂਜੇ ਦੀ ਬਾਂਹ ਫੜਿਆ ਕਰੋ। ਜ਼ਿੰਦਗੀ ਛੋਟੀ ਹੈ, ਥੋੜ੍ਹੀ ਜਿਹੀ ਉਮਰ ਹੈ ਆਪਣੀ, ਅੱਧੀ ਲੰਘ ਗਈ ਹੈ, ਇਹ ਵੀ ਛਾਲਾਂ ਮਾਰਦੀ ਤੁਰੀ ਜਾਣੀ। ਬਾਣੀ ਕਹਿੰਦੀ, ਜਿਨੀ ਚੱਲਣ ਜਾਣਿਆ ਸਿਉ ਕਿਉ ਕਰੇ ਵਿਥਾਰ, ਚੱਲਣ ਸਾਰ ਨਾ ਜਾਣਨੀ ਕਾਜ ਸਵਾਰਨ ਹਾਰ। ਸਤਿਗੁਰੂ ਕਿਰਪਾ ਕਰਨ। ਆਪ ਸਾਰੇ ਪ੍ਰਬੰਧਕਾਂ ਦਾ, ਸੰਗਤਾਂ ਦਾ ਤਹਿ ਦਿਲੋਂ ਧੰਨਵਾਦ ਹੈ। ਆਪ ਜੀ ਗਰੀਬ ਨਵਾਜੀ ਕਰਦੇ ਹੋ, ਇੰਨਾ ਪਿਆਰ ਬਖਸ਼ਦੇ ਹੋ। ਸਤਿਗੁਰੂ ਇਸੇ ਤਰ੍ਹਾਂ ਕਿਰਪਾ ਕਰਨ। ਲਾਈਵ ਵਾਲੇ ਵੀਰਾਂ ਦਾ, ਸਾਊਂਡ ਵਾਲੇ ਵੀਰਾਂ ਦਾ ਧੰਨਵਾਦ। ਸੱਚੀ ਬਾਤ ਹੈ, ਸਰੀਰ ਬਹੁਤ ਦਰਦ ਨਾਲ ਭਰਿਆ, ਪਰ ਗੁਰਮੁਖ ਪਿਆਰਿਆਂ ਨੇ ਸੱਚੀ ਇਹ ਸਾਊਂਡ ਤੇ ਇੰਨੀ ਕੁ ਕਿਰਪਾ ਸਤਿਗੁਰੂ ਇਦਾਂ ਹੀ ਰੱਖਣ। ਫਿਰ ਗੱਲ ਚੇਤੇ ਆਉਂਦੀ ਨਾਂ ਦੀ, ਵੀ ਸਤਿਗੁਰੂ ਦਾ ਨਾਂ ਆ ਗਿਆ ਤੇ ਫਿਰ ਆਪੇ ਵਰਤਦੇ ਆ। ਸੋ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ। ਆਪ ਸੰਗਤਾਂ ਦਾ ਧੰਨਵਾਦ ਜੀ, ਆਪ ਜੀ ਨੇ ਪਿਆਰ ਬਖਸ਼ਿਆ, ਰਹਿਮਤਾਂ ਕਿਰਪਾ ਸਤਿਗੁਰੂ ਨੇ ਕਰਨੀਆਂ ਏ। ਇਹ ਜ਼ਿੰਦਗੀ ਅਨਮੋਲ ਹੈ, ਇਹਨੂੰ ਸੰਭਾਲੋ, ਆਪਣੇ ਬੱਚੇ ਸੰਭਾਲੀਏ। ਤੇ ਹੁਣ ਆਪਾਂ ਨੂੰ ਕਾਹਲੀ ਹੁੰਦੀ ਨਾ ਜਿੱਦਾਂ ਵੀ ਘਰੇ ਜਾਣਾ, ਵੀ ਤੁਸੀਂ ਪਿਆਰ ਦਿਖਾਇਆ ਵੀ ਟਿਕੇ ਰਹੇ। ਹੁਣ ਆਪਾਂ ਕਿੱਥੇ ਜਾਣਾ? ਘਰੇ। ਹਰ ਬੰਦਾ ਕਾਹਲੀ ਚ ਹੁੰਦਾ ਘਰ ਨੂੰ ਜਾਣਾ, ਪਰ ਬਾਣੀ ਕਹਿੰਦੀ ਪੁੱਤ ਯਾਦ ਰੱਖੀਂ, ਇਹ ਤੇਰਾ ਘਰ ਨਹੀਂ ਅਸਲੀ। ਇਹ ਚਾਰ ਇੱਟਾਂ ਜਿਹੜੀਆਂ ਵਲੀਆਂ ਨਾ, ਆਪਾਂ ਕਹਿੰਦੇ ਮੇਰੀ ਕੋਠੀ, ਮੇਰਾ ਘਰ, ਬਾਣੀ ਕਹਿੰਦੀ ਨਹੀਂ, ਇਹ ਤੂੰ ਕਿਰਾਏਦਾਰ, ਚਾਰ ਕੁ ਦਿਨਾਂ ਦਾ ਪ੍ਰਾਹੁਣਾ। ਇਹ ਅਸਲੀ ਘਰ ਉਹ ਹੈ ਜਿੱਥੇ ਆਪਾਂ ਪੱਕੇ ਜਾਣਾ ਹੈ, ਪਰ ਉਹਦਾ ਚੇਤਾ ਹੀ ਨਹੀਂ। ਆਖੋ ਸਤਨਾਮ। ਤੇ ਜਿਨ੍ਹਾਂ ਨੂੰ ਉਸ ਘਰ ਦਾ ਚੇਤਾ ਆ ਜਾਂਦਾ ਨਾ, ਉਹ ਤੇ ਫਿਰ ਬਹਿ ਜਾਂਦੇ ਆ। ਜਿਵੇਂ ਭੀਖਮ ਸ਼ਾਹ ਬੈਠਾ ਸੀ ਨਾ, ਪੀਰ ਤੇ ਬਹਿ ਗਿਆ ਬੂਹਾ ਮੱਲ ਕੇ, ਦਰਸ਼ਨ ਕਰਕੇ ਜਾਵਾਂ। ਉਹ ਕਹਿੰਦਾ ਮੈਂ ਤੇ ਨਹੀਂ ਜਾਂਦਾ। ਕਹਿੰਦੇ ਘਰ ਨੂੰ ਚੱਲ ਜਾ। ਕਹਿੰਦਾ ਮਾਤਾ ਜੀ ਘਰ ਹੈਗਾ ਹੀ ਕੋਈ ਨਹੀਂ ਤੇ ਜਾਣਾ ਕਿੱਥੇ ਆ? ਆ ਚਾਰ ਦਿਨਾਂ ਦੇ ਕਮਰੇ ਮਿਲੇ ਇੱਟਾਂ ਦੇ ਵਿੱਚ, ਐਵੇਂ ਬੰਦਾ ਕਹਿੰਦਾ ਮੇਰੀ ਕੋਠੀ, ਮੇਰਾ ਘਰ। ਬਾਣੀ ਕਹਿੰਦੀ ਸੇਵਾ ਕਰਿਆ ਕਰੋ, ਸਿਮਰਨ ਭਲਾ ਕਰੋ, ਅਸਲੀ ਘਰ ਆਪਾਂ ਸਾਰਿਆਂ ਨੇ ਇੱਕੇ ਦਿਨ ਜਾਣਾ। ਔਰ ਇੰਨਾ ਕੁ ਕੁਝ ਕਰਕੇ ਜਾਇਓ ਵੀ ਜਿਹੜੀ ਕਮਾਈ ਇੰਨੀ ਕੁ ਕਰਿਓ ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਵੈਸਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।